ਪਿਆਰੇ ਦੋਸਤੋ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਕੁਝ ਦਿਨ ਪਹਿਲਾਂ ਸਾਡੇ ਤੋਂ ਸਦੀਵੀ ਤੌਰ ਤੇ ਵਿਦਾ ਹੋ ਗਏ। ਉਹਨਾਂ ਦੀ ਯਾਦ ਵਿੱਚ ਕੁਝ ਸ਼ਬਦ ਮੈਂ ਆਪਣੀ ਕਵਿਤਾ ਰਾਹੀਂ ਪੇਸ਼ ਕਰ ਰਿਹਾ ਹਾਂ। ਕਵਿਤਾ ਹੈ ਹੋਂਦ ਤੋਂ ਹੋਣ ਤੱਕ ਦੀ ਯਾਤਰਾ। ਮਨੁੱਖੀ ਜਾਮੇ ਦੇ ਭੌਤਿਕ ਤੱਤਾਂ ਨੇ ਰਲ ਜਾਣਾ ਸੀ ਆਖਰ ਬ੍ਰਹਿਮੰਡ ਵਿੱਚ, ਰਲ ਗਏ। ਮਨੁੱਖੀ ਜਾਮੇ ਦੇ ਭੌਤਿਕ ਤੱਤਾਂ ਨੇ ਰਲ ਜਾਣਾ ਸੀ ਆਖਰ ਬ੍ਰਹਿਮੰਡ ਵਿੱਚ, ਰਲ ਗਏ। ਹੋ ਸਕਦਾ ਹੈ ਉੱਥੇ ਕਿਸੇ ਕਿਸਮ ਦਾ ਵਿਰੋਧਾਭਾਸ, ਕੋਈ ਮਤਭੇਦ ਨਾ ਹੋਵੇ। ਹੋ ਸਕਦਾ ਹੈ ਉੱਥੇ ਕਿਸੇ ਕਿਸਮ ਦਾ ਵਿਰੋਧਾਭਾਸ, ਕੋਈ ਮਤਭੇਦ ਨਾ ਹੋਵੇ। ਬ੍ਰਹਿਮੰਡ ਵਿੱਚ ਖਿੰਡਾਉਣ ਲਈ ਪਾਤਰ ਕੋਲ ਭੌਤਿਕ ਤੱਤ ਹੀ ਨਹੀਂ, ਸਗੋਂ ਮੁੜ ਸੁਰਜੀਤ ਹੋਣ ਲਈ ਹਵਾ ਵਿੱਚ ਲਿਖੇ ਹਰਫ ਵੀ ਸਨ। ਹੋਂਦ ਤੋਂ ਹੋਣ ਦੀ ਯਾਤਰਾ ਤੈਅ ਕਰਨਾ, ਸਮੇਂ ਦੀ ਨਬਜ਼ ਟਟੋਲਣਾ, ਤ੍ਰੈ ਕਾਲ ਤੋਂ ਪਾਰ ਸ਼ਬਦਾਂ ਵਿੱਚ ਪਰੋਣਾ, ਤ੍ਰੈ ਕਾਲ ਤੋਂ ਪਾਰ ਵਰਤਾਰੇ ਨੂੰ ਸ਼ਬਦਾਂ ਵਿੱਚ ਪਰੋਣਾ, ਸਾਥੀ ਬਣਾਉਣਾ, ਲੋਕ ਮਨਾਂ 'ਚ ਵਸਾਉਣਾ, ਆਮ ਤੋਂ ਖਾਸ ਤੱਕ ਯਾਤਰਾ ਸੀ ਪਾਤਰ, ਯਾਤਰਾ ਹੈ ਪਾਤਰ। ਬਹੁਤ ਬਹੁਤ ਧੰਨਵਾਦ।